ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਮੰਝ ਜੀ ਬਾਰੇ ਸਾਖੀ ਪੜ੍ਹਾਂਗੇ। ਜੋ ਸਿੱਖ ਸੱਚੇ ਮਨ ਨਾਲ ਸੇਵਾ ਨੂੰ ਗੁਰੂ ਦੀ ਬਖਸ਼ਿਸ਼ ਸਮਝ ਕੇ ਕਰਦਾ ਹੈ, ਉਹ ਗੁਰੂ ਦੇ ਸਨਮੁਖ ਹੋ ਜਾਂਦਾ ਹੈ ਅਤੇ ਉਸ ਦੇ ਅੰਦਰ ਸੁੱਤੇ ਸਿੱਧ ਹੀ ਗੁਰੂ ਪ੍ਰਤੀ ਇੰਨਾ ਪ੍ਰੇਮ ਹੋ ਜਾਂਦਾ ਹੈ ਕਿ ਉਹ ਹਰ ਸਮੇਂ ਗੁਰੂ ਚਰਨਾਂ ਵਿੱਚ ਲੀਨ ਰਹਿੰਦਾ ਹੈ। ਗੁਰਸਿੱਖਾਂ ਲਈ ਸੇਵਾ, ਸਿਮਰਨ ਤੇ ਸਿੱਖੀ ਸਿਦਕ ਦਾ ਨਮੂਨਾ ਬਣ ਕੇ ਦਿਖਾਉਣ ਵਾਲੇ ਭਾਈ ਮੰਝ ਜੀ ਦਾ ਅਸਲੀ ਨਾਂ ਭਾਈ ਤੀਰਥਾ ਜੀ ਸੀ, ਪਰ ਮੰਝ ਗੋਤ ਦੇ ਹੋਣ ਕਰਕੇ ਆਪ ਜੀ ਭਾਈ ਮੰਝ ਜੀ ਦੇ ਨਾਂ ਨਾਲ ਹੀ ਜਾਣੇ ਜਾਣ ਲੱਗ ਪਏ। ਆਪ ਜੀ ਇਲਾਕੇ ਦੇ ਚੌਧਰੀ ਸਨ ਤੇ ਸਖੀ ਸਰਵਰ ਦੇ ਪੁਜਾਰੀ ਸਨ। ਇਹਨਾਂ ਦਾ ਮੇਲ ਮਿਲਾਪ ਸਿੱਖਾਂ ਨਾਲ ਆਮ ਹੀ ਹੁੰਦਾ ਰਹਿੰਦਾ ਸੀ। ਇਹ ਸਿੱਖਾਂ ਦੇ ਜੀਵਨ ਅਤੇ ਰਹਿਣ ਸਹਿਣ ਤੋਂ ਬੜੇ ਪ੍ਰਭਾਵਿਤ ਸਨ। ਇਹ ਦੇਖਦੇ ਕਿ ਸਿੱਖ ਬੜੇ ਹੀ ਇਮਾਨਦਾਰ, ਮਿੱਠ ਬੋਲੜੇ, ਸ਼ਾਂਤ ਚਿੱਤ ਤੇ ਧਰਮ ਦੀ ਕਿਰਤ ਕਰਨ ਵਾਲੇ ਹਨ। ਉਹ ਗਰੀਬਾਂ ਨਾਲ ਵੰਡ ਛਕਦੇ, ਪ੍ਰਭੂ ਦਾ ਸਿਮਰਨ ਕਰਦੇ ਤੇ ਹਰ ਰੋਜ਼ ਅਰਦਾਸ ਵਿੱਚ ਸਰਬੱਤ ਦਾ ਭਲਾ ਮੰਗਦੇ ਹਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਭ ਦੇਖ ਕੇ ਭਾਈ ਮੰਝ ਜੀ ਦੇ ਮਨ ਵਿੱਚ ਬੜਾ ਚਾਅ ਪੈਦਾ ਹੁੰਦਾ ਕਿ ਉਹ ਵੀ ਇੱਕ ਵਾਰੀ ਸਿੱਖਾਂ ਦੇ ਗੁਰੂ ਦੇ ਦਰਸ਼ਨ ਕਰਨ, ਜੋ ਸਿੱਖਾਂ ਨੂੰ ਇੰਨੀ ਉੱਤਮ ਸਿੱਖਿਆ ਦਿੰਦੇ ਹਨ। ਭਾਈ ਮੰਝ ਜੀ ਦੀ ਸਖੀ ਸਰਵਰ ਪੀਰ ਉੱਪਰ ਬੜੀ ਹੀ ਸ਼ਰਧਾ ਸੀ। ਉਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਸਖੀ ਸਰਵਰੀਆਂ ਦਾ ਬੜਾ ਹੀ ਬੋਲਬਾਲਾ ਸੀ। ਸਖੀ ਸਰਵਰ ਨੂੰ ਲਾਲਾਂ ਵਾਲਾ, ਲੱਖਾਂ ਦਾ ਦਾਤਾ ਤੇ ਨਿਗਾਹੇ ਵਾਲਾ ਪੀਰ ਵੀ ਕਹਿੰਦੇ ਸਨ। ਇਸ ਮੱਤ ਨਾਲ ਸੰਬੰਧਿਤ ਤਿੰਨ ਪ੍ਰਮੁੱਖ ਪੀਰਖਾਨੇ ਹਨ: ਨਿਗਾਹੇ, ਧੌਂਕਲ ਅਤੇ ਪੱਖੋਕੇ। ਪੱਖੋਕੇ ਤਰਨਤਾਰਨ ਤੋਂ ਥੋੜ੍ਹੀ ਹੀ ਦੂਰ ਹੈ ਤੇ ਇਸ ਪੀਰਖਾਨੇ ਦਾ ਮੁਖੀ ਸ਼ੇਖ ਫੱਤਾ ਸੀ। ਇਹ ਸ਼ੇਖ ਫੱਤਾ ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ ਇੱਕ ਪ੍ਰਭੂ ਨਾਲ ਜੋੜਨ ਦੀ ਬਜਾਏ ਆਪਣੇ ਪੀਰਖਾਨੇ ਨਾਲ ਜੋੜੇ ਜੋੜ ਰਿਹਾ ਸੀ। ਇਸ ਗਲਤ ਪ੍ਰਚਾਰ ਦੇ ਪ੍ਰਸਾਰ ਨੂੰ ਰੋਕਣ ਲਈ ਹੀ ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ ਸੈਂਟਰ ਕਾਇਮ ਕੀਤਾ ਸੀ, ਤਾਂ ਕਿ ਉੱਥੋਂ ਸਿੱਖੀ ਦਾ ਪ੍ਰਚਾਰ ਕਰਕੇ ਲੋਕਾਂ ਨੂੰ ਪ੍ਰਮ ਪਰਮਾਤਮਾ ਨਾਲ ਜੋੜਿਆ ਜਾ ਸਕੇ। ਇਸ ਲਈ ਸ਼ੇਖ ਫੱਤਾ ਗੁਰੂ ਅਰਜਨ ਦੇਵ ਜੀ ਦੇ ਵਿਰੋਧੀਆਂ ਵਿੱਚੋਂ ਪ੍ਰਮੁੱਖ ਸੀ ਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਉਣ ਵਿੱਚ ਇਸ ਨੇ ਵੀ ਵੱਡਾ ਰੋਲ ਅਦਾ ਕੀਤਾ। ਅਗਿਆਨਤਾ ਵਸ ਕਈ ਸਿੱਖ ਇਸ ਦੇ ਪੀਰਖਾਨੇ 'ਤੇ ਖੀਰ ਚੜ੍ਹਾਉਂਦੇ ਹਨ, ਜੋ ਬਿਲਕੁਲ ਮਤ ਮਨਮਤ ਹੈ। ਭਾਈ ਮੰਝ ਹਰ ਸਾਲ ਸ਼ਰਧਾਲੂਆਂ ਨੂੰ ਲੈ ਕੇ ਨਿਗਾਹੇ ਯਾਤਰਾ 'ਤੇ ਜਾਂਦਾ ਹੁੰਦਾ ਸੀ, ਕਿਉਂਕਿ ਨਿਗਾਹੇ ਸਖੀ ਸਰਵਰ ਦਾ ਜਨਮ ਹੋਇਆ ਸੀ। ਇਸ ਵਾਰ ਉਹ ਨਿਗਾਹੇ ਤੋਂ ਵਾਪਸ ਆਉਂਦਾ ਹੋਇਆ ਅੰਮ੍ਰਿਤਸਰ ਰੁਕ ਗਿਆ। ਜਦੋਂ ਗੁਰੂ ਦਰਬਾਰ ਵਿੱਚ ਪਹੁੰਚਿਆ ਤਾਂ ਗੁਰੂ ਸਾਹਿਬ ਜੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਪਰਮਾਤਮਾ ਸਭ ਦਾ ਪਾਲਣਹਾਰ ਹੈ। ਜੀਵਾਂ ਨੂੰ ਪੈਦਾ ਕਰਨ, ਜਿਉਂਦਾ ਰੱਖਣ ਤੇ ਮਾਰਨ ਦੀ ਸਮਰੱਥਾ ਸਿਰਫ਼ ਪ੍ਰਭੂ ਦੇ ਹੀ ਹੱਥ ਹੈ। ਇਸ ਲਈ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਨਹੀਂ ਕਰਨੀ ਚਾਹੀਦੀ। ਗੁਰੂ ਜੀ ਨੇ ਫਰਮਾਇਆ ਕਿ ਸਭ ਨੂੰ ਦਾਤਾਂ ਦੇਣ ਵਾਲਾ ਸਿਰਫ਼ ਪਰਮਾਤਮਾ ਹੀ ਹੈ। ਉਸ ਤੋਂ ਬਿਨਾਂ ਕਿਸੇ ਤੋਂ ਆਸ ਰੱਖਣੀ ਜਾਂ ਕਿਸੇ ਹੋਰ 'ਤੇ ਪਰਮਾਤਮਾ ਵਰਗੀ ਸ਼ਰਧਾ ਰੱਖਣੀ ਮੂਰਖਤਾ ਹੈ। ਭਾਈ ਮੰਝ ਜੀ ਤਾਂ ਪਹਿਲਾਂ ਹੀ ਗੁਰਸਿੱਖਾਂ ਦੇ ਜੀਵਨ ਤੋਂ ਬੜੇ ਪ੍ਰਭਾਵਿਤ ਸਨ। ਹੁਣ ਗੁਰੂ ਜੀ ਦੇ ਬਚਨ ਸੁਣ ਕੇ ਮਨ ਵਿੰਨ੍ਹਿਆ ਗਿਆ ਤੇ ਸਿੱਖ ਬਣਨ ਦਾ ਪੱਕਾ ਫੈਸਲਾ ਕਰ ਲਿਆ। ਗੁਰੂ ਜੀ ਦੇ ਕੋਲ ਜਾ ਕੇ ਨਿਮਰਤਾ ਸਹਿਤ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਵੀ ਸਿੱਖੀ ਦੀ ਦਾਤ ਬਖਸ਼ੋ। ਗੁਰੂ ਸਾਹਿਬ ਜੀ ਨੇ ਫਰਮਾਇਆ, ਭਾਈ, ਸਿੱਖੀ ਉੱਤੇ ਸਿੱਖੀ ਨਹੀਂ ਟਿਕ ਸਕਦੀ। ਜੇ ਤੂੰ ਗੁਰੂ ਨਾਨਕ ਦਾ ਸਿੱਖ ਬਣਨਾ ਹੈ ਤਾਂ ਸਭ ਤੋਂ ਪਹਿਲਾਂ ਇੱਕ ਪਰਮਾਤਮਾ 'ਤੇ ਅਟੱਲ ਵਿਸ਼ਵਾਸ ਲਿਆਉਣਾ ਅਤਿ ਜ਼ਰੂਰੀ ਹੈ। ਕਿਸੇ ਗੌਰ ਜਾਂ ਪੀਰਖਾਨੇ ਨੂੰ ਮੰਨਣਾ ਪ੍ਰਭੂ ਦੇ ਹੁਕਮ ਦੇ ਉਲਟ ਹੈ। ਭਾਈ ਮੰਝ ਗੁਰੂ ਜੀ ਦੇ ਇਹ ਬਚਨ ਸੁਣ ਕੇ ਸਿੱਧਾ ਆਪਣੇ ਪਿੰਡ ਆ ਗਿਆ ਤੇ ਜਾ ਕੇ ਆਪਣੇ ਘਰ ਬਣਿਆ ਪੀਰਖਾਨਾ ਢਾਹ ਦਿੱਤਾ। ਸਾਰੇ ਸਾਰੇ ਨਗਰ ਨਿਵਾਸੀਆਂ ਤੇ ਆਪਣੇ ਸੰਗੀ ਸਾਥੀਆਂ ਨੂੰ ਵੀ ਦੱਸ ਦਿੱਤਾ ਕਿ ਅੱਜ ਤੋਂ ਮੇਰਾ ਸਖੀ ਸਰਵਰ ਨਾਲ ਕੋਈ ਨਾਤਾ ਨਹੀਂ ਹੈ ਤੇ ਮੈਂ ਗੁਰੂ ਨਾਨਕ ਦੀ ਸਿੱਖੀ ਧਾਰਨ ਕਰਨ ਚੱਲਿਆ ਹਾਂ। ਇਸ 'ਤੇ ਲੋਕਾਂ ਨੇ ਬਹੁਤ ਬੁਰਾ ਮਨਾਇਆ ਤੇ ਭਾਈ ਮੰਝ ਜੀ ਦਾ ਸਮਾਜਿਕ ਬਾਈਕਾਟ ਕਰ ਦਿੱਤਾ। ਉਹਨਾਂ ਨੂੰ ਆਰਥਿਕ ਤੰਗੀ ਦਾ ਸਾਹਮਣਾ ਵੀ ਕਰਨਾ ਪਿਆ, ਪਰ ਭਾਈ ਮੰਝ ਜੀ ਨੇ ਕਿਸੇ ਦੀ ਕੋਈ ਪਰਵਾਹ ਨਾ ਕੀਤੀ। ਭਾਈ ਮੰਝ ਜੀ ਅੰਮ੍ਰਿਤਸਰ ਆ ਸੇਵਾ ਵਿੱਚ ਜੁਟ ਗਏ ਤੇ ਗੁਰੂ ਜੀ ਦੇ ਹੁਕਮ ਅਨੁਸਾਰ ਜੰਗਲ ਵਿੱਚੋਂ ਲੰਗਰ ਲਈ ਲੱਕੜਾਂ ਲਿਆਉਣ ਦੀ ਸੇਵਾ ਨਿਭਾਉਣ ਲੱਗੇ। ਇੱਕ ਦਿਨ ਗੁਰੂ ਜੀ ਨੇ ਪੁੱਛਿਆ, ਭਾਈ ਮੰਝ ਜੀ, ਪ੍ਰਸ਼ਾਦਾ ਕਿੱਥੋਂ ਛਕਦੇ ਹੋ? ਭਾਈ ਮੰਝ ਜੀ ਨੇ ਜਵਾਬ ਦਿੱਤਾ, ਗੁਰੂ ਸਾਹਿਬ ਜੀ, ਲੰਗਰ ਵਿੱਚੋਂ। ਗੁਰੂ ਸਾਹਿਬ ਜੀ ਨੇ ਕਿਹਾ, ਤੁਸੀਂ ਤਾਂ ਆਪਣੀ ਮਜ਼ਦੂਰੀ ਨਾਲੋਂ ਨਾਲ ਲਈ ਜਾਂਦੇ ਹੋ, ਲੇਖਾ ਨਿਬੜਦਾ ਜਾਂਦਾ ਹੈ। ਉਸ ਦਿਨ ਤੋਂ ਭਾਈ ਮੰਝ ਜੀ ਨੇ ਸੰਗਤ ਦੀ ਜੂਠ ਖਾਣੀ ਸ਼ੁਰੂ ਕਰ ਦਿੱਤੀ, ਪਰ ਇਹ ਵੀ ਗੁਰੂ ਜੀ ਨੂੰ ਮਨਜ਼ੂਰ ਨਹੀਂ ਸੀ। ਗੁਰੂ ਸਾਹਿਬ ਜੀ ਨੇ ਕਿਹਾ ਕਿ ਉਹ ਉਹ ਜੂਠ ਤਾਂ ਜਾਨਵਰਾਂ ਤੇ ਕੀੜਿਆਂ ਮਕੌੜਿਆਂ ਦੀ ਖੁਰਾਕ ਹੈ, ਜਿਸ ਉੱਪਰ ਉਹ ਪਲਦੇ ਹਨ। ਤੁਸੀਂ ਉਹਨਾਂ ਦੀ ਰੋਜ਼ੀ ਖੋਹ ਲਈ ਖੋਹ ਲਈ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਮੰਝ ਜੀ ਨੇ ਹੋਰ ਵੀ ਕਰੜੀ ਘਾਲਣਾ ਘਾਲਣੀ ਸ਼ੁਰੂ ਕਰ ਦਿੱਤੀ। ਉਹ ਜੰਗਲ ਵਿੱਚੋਂ ਲੰਗਰ ਲਈ ਇੱਕ ਪੰਡ ਲੱਕੜਾਂ ਦੀ ਲਿਆ ਕੇ ਦੁਬਾਰਾ ਫਿਰ ਜੰਗਲ ਵਿੱਚ ਜਾਂਦੇ ਤੇ ਲੱਕੜਾਂ ਦੀ ਇੱਕ ਪੰਡ ਹੋਰ ਲਿਆ ਕੇ ਉਸ ਨੂੰ ਬਾਜ਼ਾਰ ਵਿੱਚ ਵੇਚ ਕੇ ਉਸ ਨਾਲ ਆਪਣੀ ਦਾਲ ਰੋਟੀ ਚਲਾਉਣ ਲੱਗੇ।
ਇਸ ਤਰ੍ਹਾਂ ਭਾਈ ਮੰਝ ਜੀ ਨੂੰ ਨਿਸ਼ਕਾਮ ਸੇਵਾ ਕਰਦਿਆਂ ਕਾਫ਼ੀ ਸਮਾਂ ਬੀਤ ਗਿਆ। ਇੱਕ ਦਿਨ ਉਹ ਜੰਗਲ ਵਿੱਚੋਂ ਲੱਕੜਾਂ ਚੁੱਕੀ ਆ ਰਹੇ ਸਨ ਕਿ ਇੱਕ ਕਾਲੀ ਬੋਲੀ ਹਨੇਰੀ ਚੱਲ ਪਈ। ਭਾਈ ਮੰਝ ਜੀ ਆਪਣਾ ਰਸਤਾ ਖੁੰਝ ਗਏ। ਉਹ ਸੁਲਤਾਨਵਿੰਡ ਪਿੰਡ ਦੇ ਨੇੜੇ ਇੱਕ ਖੂਹ ਵਿੱਚ ਡਿੱਗ ਪਏ। ਖੂਹ ਜ਼ਿਆਦਾ ਡੂੰਘਾ ਨਹੀਂ ਸੀ ਤੇ ਪਾਣੀ ਵੀ ਘੱਟ ਸੀ। ਉਹਨਾਂ ਨੇ ਖੂਹ ਵਿੱਚ ਡਿੱਗਣ 'ਤੇ ਵੀ ਲੱਕੜਾਂ ਦੀ ਪੰਡ ਪਾਣੀ ਵਿੱਚ ਨਾ ਡਿੱਗਣ ਦਿੱਤੀ ਤੇ ਲੱਕੜਾਂ ਦੀ ਪੰਡ ਸਿਰ 'ਤੇ ਚੁੱਕੀ ਵਾਹਿਗੁਰੂ ਨਾਮ ਦਾ ਜਾਪ ਕਰੀ ਗਏ। ਕੁਝ ਸਮੇਂ ਬਾਅਦ ਖੂਹ ਲਾਗੋਂ ਲੰਘਦੇ ਕਿਸੇ ਰਾਹੀ ਨੇ ਭਾਈ ਮੰਝ ਦੀ ਸਿਮਰਨ ਕਰਦੇ ਦੀ ਆਵਾਜ਼ ਸੁਣੀ ਤਾਂ ਉਸਨੇ ਝੱਟ ਆਣ ਗੁਰੂ ਜੀ ਨੂੰ ਖ਼ਬਰ ਦਿੱਤੀ। ਖ਼ਬਰ ਮਿਲਦੇ ਸਾਰ ਹੀ ਗੁਰੂ ਜੀ ਕੁਝ ਸਿੱਖਾਂ ਨੂੰ ਨਾਲ ਲੈ ਕੇ ਖੂਹ ਵੱਲ ਨੂੰ ਦੌੜੇ। ਰੱਸਾ ਖੂਹ ਵਿੱਚ ਲਮਕਾ ਕੇ ਗੁਰੂ ਜੀ ਨੇ ਆਵਾਜ਼ ਦਿੱਤੀ, ਭਾਈ ਮੰਝ ਜੀ, ਲੱਕੜਾਂ ਸੁੱਟ ਦਿਓ ਤੇ ਰੱਸਾ ਫੜ ਕੇ ਬਾਹਰ ਆ ਜਾਓ। ਭਾਈ ਮੰਝ ਜੀ ਨੇ ਆਵਾਜ਼ ਦਿੱਤੀ, ਨਹੀਂ ਗੁਰੂ ਜੀ, ਪਹਿਲਾਂ ਲੱਕੜਾਂ ਬਾਹਰ ਕੱਢੋ ਤਾਂ ਜੋ ਗੁਰੂ ਕੇ ਲੰਗਰ ਲਈ ਲੱਕੜਾਂ ਦੀ ਲੋੜ ਪੂਰੀ ਹੋ ਜਾਵੇ। ਉਹਨਾਂ ਨੇ ਪਹਿਲਾਂ ਲੱਕੜਾਂ ਰੱਸੇ ਨਾਲ ਬੰਨ੍ਹ ਦਿੱਤੀਆਂ ਤੇ ਬਾਹਰ ਕਢਵਾਈਆਂ, ਫਿਰ ਆਪ ਰੱਸਾ ਫੜ ਕੇ ਬਾਹਰ ਆਏ। ਭਾਈ ਮੰਝ ਜੀ ਦਾ ਸਿਦਕ ਤੇ ਸੇਵਾ ਭਾਵਨਾ ਦੇਖ ਕੇ ਗੁਰੂ ਜੀ ਬੜੇ ਹੀ ਪ੍ਰਸੰਨ ਹੋਏ ਤੇ ਭਾਈ ਮੰਝ ਜੀ ਨੂੰ ਘੁੱਟ ਕੇ ਛਾਤੀ ਨਾਲ ਲਾ ਕੇ ਬਚਨ ਕੀਤੇ। ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਭਾਵ ਮੰਝ ਨੂੰ ਗੁਰੂ ਪਿਆਰਾ ਹੈ ਤੇ ਗੁਰੂ ਨੂੰ ਮੰਝ ਪਿਆਰਾ ਹੈ ਅਤੇ ਜੀਵ ਲਈ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਮੰਝ ਗੁਰੂ ਦੀ ਬਖਸ਼ਿਸ਼ ਸਦਕਾ ਜਹਾਜ਼ ਰੂਪ ਹੈ। ਇਸ ਤੋਂ ਗੁਰੂ ਜੀ ਦਾ ਭਾਵ ਸੀ ਕਿ ਜੋ ਮੰਝ ਵਰਗੀ ਸੇਵਾ ਤੇ ਸਿਦਕ ਰੱਖੇਗਾ ਅਤੇ ਗੁਰੂ ਦੇ ਉਪਦੇਸ਼ ਨੂੰ ਕਮਾਏਗਾ, ਉਸ ਦੀ ਹਉਮੈ ਤੋਂ ਬਿਲਕੁਲ ਨਿਵਰ ਨਿਵਰਤੀ ਹੋ ਕੇ ਉਹ ਮੁਕਤੀ ਪਾ ਕੇ ਪ੍ਰਭੂ ਵਿੱਚ ਲੀਨ ਹੋ ਜਾਵੇਗਾ ਤੇ ਇਸ ਭਵ ਸਾਗਰ ਤੋਂ ਪਾਰ ਲੰਘ ਜਾਏਗਾ। ਭਾਈ ਮੰਝ ਜੀ ਸੇਵਾ ਦੀ ਕਰੜੀ ਘਾਲਣਾ ਕਰਕੇ ਗੁਰੂ ਦੀ ਕਸਵੱਟੀ 'ਤੇ ਖਰੇ ਉਤਰੇ ਸਨ। ਇਸ ਲਈ ਗੁਰੂ ਜੀ ਨੇ ਉਹਨਾਂ ਨੂੰ ਹਰ ਪੱਖੋਂ ਯੋਗ ਜਾਣ ਕੇ ਦੁਆਬੇ ਵਿੱਚ ਸਿੱਖੀ ਦੇ ਪ੍ਰਚਾਰ ਦੀ ਸੇਵਾ ਸੌਂਪੀ। ਭਾਈ ਮੰਝ ਜੀ ਨੇ ਧਰਮ ਦੀ ਕਿਰਤ ਕਰਨ ਦੇ ਨਾਲ-ਨਾਲ ਆਪਣੇ ਇਲਾਕੇ ਵਿੱਚ ਸਿੱਖੀ ਦਾ ਖੂਬ ਪ੍ਰਚਾਰ ਕੀਤਾ। ਗੁਰੂ ਜੀ ਦੀ ਬਖਸ਼ਿਸ਼ ਤੇ ਧਰਮ ਦੀ ਕਿਰਤ ਦਾ ਸਦਕਾ ਭਾਈ ਮੰਝ ਜੀ ਆਰਥਿਕ ਪੱਖੋਂ ਵੀ ਬੜੇ ਹੀ ਖੁਸ਼ਹਾਲ ਹੋ ਗਏ। ਭਾਈ ਮੰਝ ਜੀ ਦੀ ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਗੁਰੂ 'ਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ ਅਤੇ ਮੜ੍ਹੀਆਂ, ਮਸਾਣਾਂ ਜਾਂ ਕਬਰਾਂ ਦੀ ਪੂਜਾ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਸਖੀ ਸਰਵਰ ਜਾਂ ਕਿਸੇ ਹੋਰ ਪੀਰ ਫਕੀਰ ਦੀ ਪੂਜਾ ਕਰਕੇ ਆਪਣਾ ਜਨਮ ਵਿਅਰਥ ਵਿਅਰਥ ਗਵਾਉਣਾ ਚਾਹੀਦਾ ਹੈ, ਕਿਉਂਕਿ ਇਹ ਜਨਮ ਸਾਨੂੰ ਪਰਮਾਤਮਾ ਦਾ ਨਾਮ ਜਪ ਕੇ ਉਸ ਵਿੱਚ ਲੀਨ ਹੋਣ ਲਈ ਮਿਲਿਆ ਹੈ, ਨਾ ਕਿ ਕਰਮ ਕਾਂਡਾਂ ਵਿੱਚ ਪੈ ਕੇ ਇਸ ਨੂੰ ਅਜਾਈਂ ਗੁਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।